ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਕ੍ਰਿਕਟ ਦਾ ਪੋਸਟਮਾਰਟਮ।
ਸਤਿ ਸ਼੍ਰੀ ਅਕਾਲ ਦੋਸਤੋ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਕਈ ਪਿਛਲੇ ਦਿਨਾਂ ਤੋਂ ਪੋਸਟਮਾਰਟਮ ਕਰਦੇ ਹਾਂ। ਮੈਂ ਕਰਨੀ ਸੀ ਸਿਰਫ ਮੀਨਸ ਕਿ ਵੀਡੀਓ ਦੀ ਸ਼ੁਰੂਆਤ, ਤੇ ਬਾਕੀ ਜਾਣਕਾਰੀ ਮੇਰੇ ਪਾਪਾ ਦੇਣਗੇ।
ਹਾਂਜੀ ਦੋਸਤੋ, ਤੈਨੂੰ ਪਤਾ ਹੈ ਜਿਵੇਂ T twenty world cup ਚੱਲ ਰਿਹਾ ਤੇ ਇਸ ਵਾਰ ਵਰਲਡ ਕੱਪ ਦੇ ਵਿੱਚ ਕਈ ਸਾਰੇ ਰਿਕਾਰਡ ਬਣ ਰਹੇ ਆ ਤੇ ਰਿਕਾਰਡ ਟੁੱਟ ਰਹੇ ਆ ਜੀ। ਰਿਕਾਰਡ ਅੱਜ ਇੱਕ ਹੋਰ ਬਣ ਗਿਆ। srilanka vs Australia ਦਾ ਮੈਚ ਚੱਲ ਰਿਹਾ ਸੀ। ਇਹ ਮੈਚ ਹਾਰ ਕੇ ਬੁਰੀ ਤਰ੍ਹਾਂ ਜਿਹੜਾ ਆਸਟ੍ਰੇਲੀਆ ਆ ਉਹ ਬਾਹਰ ਹੋ ਚੁੱਕਾ ਜੀ ਇਸ ਵਰਲਡ ਕੱਪ ਦੇ ਵਿੱਚੋਂ, ਲਗਭਗ ਲਗਭਗ ਉਸ ਦਾ ਸਫਾਇਆ ਹੋ ਗਿਆ। ਤੇ ਉਲਟ ਫਿਰ ਹੋਇਆ ਜੀ zimbabwe, ਉਸ ਗਰੁੱਪ ਦੇ ਵਿੱਚੋਂ zimbabwe ਦੀ ਟੀਮ ਆਸਟ੍ਰੇਲੀਆ ਤੋਂ ਉੱਪਰ ਹੈ। zimbabwe ਨੇ ਦੋ ਮੈਚ ਖੇਡੇ ਆ ਫਿਲਹਾਲ, ਦੋਵੇਂ ਦੇ ਦੋਵੇਂ ਮੈਚ ਜਿੱਤੇ ਆ ਵੀ। ਤੇ ਕੱਲ੍ਹ ਨੂੰ ਅਗਲਾ ਮੈਚ ਉਹਨਾਂ ਦਾ ਹੈਗਾ ਆ ਆਇਰਲੈਂਡ ਨਾਲ, ਤੇ ਜੇ ਉਹ ਮੈਚ ਜਿੱਤ ਗਿਆ ਤੇ srilanka ਅੱਜ ਤੀਸਰਾ ਮੈਚ ਜਿੱਤ ਕੇ ਕੁਆਲੀਫਾਈ ਕਰ ਚੁੱਕਾ, ਤੇ ਜੇ ਕੱਲ੍ਹ ਨੂੰ zimbabwe ਦੀ ਟੀਮ ਜਿੱਤ ਰਹੀ ਹੈ ਤਾਂ ਕੁਆਲੀਫਾਈ ਕਰ ਜਾਏਗੀ। ਤੇ ਆਪਾਂ ਬਾਕੀ ਜਿਹੜਾ ਵੇਰਵਾ ਆ ਸਾਰੇ ਮੈਚ ਦਾ ਇਸ ਦਾ ਐਂਡ ਤੋਂ ਦਵਾਂਗੇ। ਆਪਾਂ ਸ਼ੁਰੂਆਤ ਕਰਾਂਗੇ ਦੋਸਤੋ, ਜਿਵੇਂ ਜਿਵੇਂ ਅੱਜ ਦੇ ਦਿਨ ਤੇ ਸਾਰੇ ਮੈਚ ਸੀਰੀਅਲ ਵਾਈਜ਼ ਹੋਏ ਆ ਤੇ ਉਸੇ ਤਰ੍ਹਾਂ ਆਪਾਂ ਔਰ ਤੁਹਾਨੂੰ ਜਾਣਕਾਰੀ ਦਵਾਂਗੇ। ਦੋਸਤੋ, ਅੱਜ ਦੇ ਦਿਨ ਦਾ ਜਿਹੜਾ ਪਹਿਲਾ ਮੈਚ ਹੋਇਆ ਉਹ ਮੈਚ ਹੋਇਆ ਜੀ ਦੁਬਈ ਵਰਸਸ ਅਫਗਾਨਿਸਤਾਨ। ਤੇ ਦੁਬਈ ਨੇ ਜੀ ਵੀਹ ਓਵਰਾਂ ਦੇ ਵਿੱਚ ਪਹਿਲਾਂ ਬੈਟਿੰਗ ਕਰਦਿਆਂ ਹੋਇਆਂ ਤੇ ਇੱਕ ਸੌ ਸੱਠ ਸਕੋਰ ਦਾ ਜਿਹੜਾ ਟੀਚਾ ਦਿੱਤਾ ਸੀਗਾ, ਤੇ ਜਵਾਬ ਵਿੱਚ ਲਗਭਗ ਉੱਨੀ ਪੁਆਇੰਟ ਦੋ ਓਵਰਾਂ ਦੇ ਵਿੱਚ ਆਪਣੇ ਅਫਗਾਨਿਸਤਾਨ ਦੀ ਟੀਮ ਨੇ ਇਸ ਟੀਚੇ ਨੂੰ ਜਿਹੜਾ ਪੂਰਾ ਕਰ ਲਿਆ ਸੀਗਾ। ਦੋਸਤੋ, ਉਹ ਜਿਹੜਾ ਵੇਰਵਾ ਸੀਗਾ ਇਸ ਮੈਚ ਦਾ ਉਹ ਕੁਝ ਇਸ ਤਰ੍ਹਾਂ ਸੀਗਾ। ਤੇ ਆਓ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਮੈਚ ਦੇ ਸਕੋਰ ਬੋਰਡ ਦੇ ਵੱਲ। ਤੇ ਪਹਿਲਾਂ ਬੈਟਿੰਗ ਕੀਤੀ ਤੇ ਸ਼ੋਹੇਬ ਖਾਨ ਆਪਣੇ ਦੁਬਈ ਦੇ ਬੈਟਸਮੈਨ ਅਠਤਾਲੀ ਗੇਂਦਾਂ ਤੇ ਅਠਾਹਠ ਦੌੜਾਂ ਉਹਨਾਂ ਨੇ ਬਣਾਈਆਂ। ਉਸ ਤੋਂ ਬਾਅਦ ਅਲੀ ਸ਼ਾਨ ਸ਼ਰਾਫੂ ਇਕੱਤੀ ਗੇਂਦਾਂ ਚਾਲੀ ਦੌੜਾਂ ਤੇ ਸੈਯਦ ਹੈਦਰ ਸੈਯਦ ਹੈਦਰ ਦਸ ਗੇਂਦਾਂ ਤੇਰਾਂ ਦੌੜਾਂ। ਤੇ ਜੇ ਆਪਾਂ ਬੋਲਿੰਗ ਦੀ ਗੱਲ ਕਰੀਏ ਅਫਗਾਨਿਸਤਾਨ ਵੱਲੋਂ ਜੀ, ਤੇ ਉਮਰ ਜਈ ਨੇ ਚਾਰ ਓਵਰਾਂ ਦੇ ਵਿੱਚ ਪੰਦਰਾਂ ਦੌੜਾਂ ਦੇ ਕੇ ਤੇ ਚਾਰ ਵਿਕਟਾਂ ਕੱਢੀਆਂ, ਤੇ ਮੁਜੀਬ ਰਹਿਮਾਨ ਨੇ ਚਾਰ ਓਵਰ ਇਕੱਤੀ ਦੌੜਾਂ ਦੇ ਕੇ ਦੋ ਵਿਕਟਾਂ ਕੱਢੀਆਂ, ਤੇ ਰਾਸ਼ਿਦ ਖਾਨ ਟੀਮ ਦੇ ਕੈਪਟਨ ਸਾਹਿਬ ਚਾਰ ਓਵਰ ਕਰਕੇ ਚੌਵੀ ਦੌੜਾਂ ਦੇ ਕੇ ਤੇ ਇੱਕ ਵਿਕਟ ਉਹਨਾਂ ਨੇ ਹਾਸਲ ਕੀਤੀ। ਜਵਾਬ ਵਿੱਚ ਜਦੋਂ ਅਫਗਾਨਿਸਤਾਨ ਦੀ ਟੀਮ ਬੱਲੇਬਾਜ਼ੀ ਲਈ ਉਤਰੀ ਜੀ, ਇਬਰਾਹਿਮ ਜਾਦਰਾਨ ਇਕਤਾਲੀ ਗੇਂਦਾਂ ਤਰਵੰਜਾ ਦੌੜਾਂ ਤੇ ਉਮਰ ਜਈ ਇੱਕੀ ਗੇਂਦਾਂ ਚਾਲੀ ਦੌੜਾਂ ਤੇ ਰਸੂਲੀ ਤੇਈ ਗੇਂਦਾਂ ਤੇਤੀ ਦੌੜਾਂ। ਤੇ ਜ਼ਾਹਿਰ ਜਿਹੀ ਗੱਲ ਹੈ ਜੀ, ਚਾਰ ਵਿਕਟਾਂ ਵੀ ਕੱਢੀਆਂ ਉਮਰਜ਼ਈ ਨੇ ਤੇ ਚਾਲੀ ਸਕੋਰ ਵੀ ਬਣਾਏ ਆ ਓਵਰ ਦੇ ਵਿੱਚ ਲਗਭਗ ਜੀ, ਲਗਭਗ ਕੀ ਤੇ ਮੈਨ ਆਫ the match ਇਸ ਮੈਚ ਦਾ ਉਹਨਾਂ ਨੂੰ ਹੀ ਗਿਆ। ਅਫਗਾਨਿਸਤਾਨ ਦਾ ਜਿਹੜਾ ਪਿਛਲਾ ਮੈਚ ਹੋਇਆ ਸੀਗਾ, ਉਹਦੇ ਵਿੱਚ ਗੁਰਬਾਜ ਨੇ ਇੰਨੀ ਕੁ ਸੋਹਣੀ ਪਰਫਾਰਮੈਂਸ ਕੀਤੀ ਸੀਗੀ ਨਾ, ਤਾਂ ਪਰ ਇਸ ਮੈਚ ਵਿੱਚ ਉਹ ਜ਼ੀਰੋ ਸਕੋਰ ਬਣਾ ਕੇ ਆਊਟ ਰਹੇ ਆ। ਪਰ ਖੁਸ਼ੀ ਦੀ ਗੱਲ ਇਹ ਆ ਵੀ ਖਾਤਾ ਖੁੱਲ੍ਹਿਆ ਅਫਗਾਨਿਸਤਾਨ ਦੀ ਟੀਮ ਦਾ ਤੇ ਪਿਛਲੇ ਦੋ ਮੈਚ ਵੀ ਉਹਨਾਂ ਨੇ ਮਾੜੇ ਨਹੀਂ ਖੇਡੇ, ਪੂਰੀ ਟੱਕਰ ਵਾਲੇ ਮੈਚ ਖੇਡੇ ਆ। ਜਿਹਨੇ ਸਾਊਥ ਅਫਰੀਕਾ ਵਾਲਾ ਮੈਚ ਖੇਡਿਆ, ਉਹ ਉਹ ਦੇਖ ਕੇ ਉਹ ਕਮੈਂਟ ਕਰਕੇ ਦੱਸ ਸਕਦੇ ਆ ਵੀ ਪੰਦਰਾਂ ਓਵਰ ਤੋਂ ਬਾਅਦ ਸਾਊਥ ਅਫਰੀਕਾ ਦੇ ਚਿਹਰੇ ਤੇ ਖੁਸ਼ੀ ਨਹੀਂ ਆਈ ਦੂਜੀ ਇਨਿੰਗ ਦੇ ਵਿੱਚ, ਜਦੋਂ ਅਫਗਾਨਿਸਤਾਨ ਬੈਟਿੰਗ ਕਰ ਰਿਹਾ ਸੀਗਾ। ਤੇ ਸੋ ਦੋਸਤੋ, ਇਹ ਸੀਗਾ ਅੱਜ ਦੇ ਦਿਨ ਦਾ ਪਹਿਲਾ ਮੈਚ। ਉਸ ਤੋਂ ਅਗਲਾ ਮੈਚ ਜਿਹੜਾ ਹੋਇਆ ਦੋਸਤੋ, ਉਹ ਹੋਇਆ ਇੰਗਲੈਂਡ ਵਰਸਸ ਇਟਲੀ। ਇਹ ਮੈਚ ਵੀ ਥੋੜ੍ਹਾ ਇਟਲੀ ਨੇੜੇ ਲੈ ਗਈ, ਸੋਹਣੀ ਬੈਟਿੰਗ ਕੀਤੀ, ਚੌਵੀ ਦੌੜਾਂ ਨਾਲ ਸਿਰਫ ਹਾਰੀ ਆ ਟੀਮ। ਤੇ ਇਸ ਮੈਚ ਦੇ ਵਿੱਚ ਜੀ ਦੋਸਤੋ, ਪਹਿਲਾਂ ਇੰਗਲੈਂਡ ਨੇ ਬੈਟਿੰਗ ਕੀਤੀ ਆ, ਵੀਹ ਓਵਰਾਂ ਦੇ ਵਿੱਚ ਦੋ ਸੌ ਦੋ ਸਕੋਰ ਬਣਾ ਕੇ ਤੇ ਸੱਤ ਵਿਕਟਾਂ ਗਵਾਈਆਂ।
Will Jack
ਤੇ ਇਸ ਮੈਚ ਦੇ ਜਿਹੜੇ ਮੈਨ ਆਫ the match ਰਹੇ ਆ, ਕੌਣ ਰਹੇ ਆ?
Will Jack.
Will Jacks. ਤੇ ਕਿੰਨੇ ਸਕੋਰ ਬਣਾਏ ਉਹਨਾਂ ਨੇ?
ਤਰਵੰਜਾ ਸਕੋ ਤਰਵੰਜਾ ਸਕੋਰ ਬਾਈ ਗੇਂਦਾਂ ਵਿੱਚ।
ਬਾਈ ਗੇਂਦਾਂ ਦੇ ਵਿੱਚ, ਤਾਂ ਦੋ ਓਵਰ ਵੀ ਉਹਨਾਂ ਨੇ ਪਾਏ ਆ, ਸਕੋਰ ਚੰਗਾ ਉਹਨਾਂ ਨੂੰ ਪਿਆ, ਪਰ ਇੱਕ ਵਿਕਟ ਵੀ ਉਹਨਾਂ ਨੇ ਕੱਢੀ ਆ। Will Jacks ਇਹ ਤੈਨੂੰ ਦੱਸ ਦਿੱਤਾ। ਟਿਮ ਟਿਮ ਬੈਟਨ ਇੱਕੀ ਗੇਂਦਾਂ ਦੇ ਵਿੱਚ ਤੀਹ ਦੌੜਾਂ ਬਣਾਈਆਂ, ਫਿਲ ਸਾਲਟ ਪੰਦਰਾਂ ਗੇਂਦਾਂ ਦੇ ਅਠਾਈ ਦੌੜਾਂ ਬਣਾਈਆਂ। ਤੇ ਬੋਲਿੰਗ ਕੋਈ ਖਾਸ ਨਹੀਂ ਰਹੀ। ਆਪਣੇ ਕ੍ਰਿਸ਼ਨ ਕ੍ਰਿਸ਼ਨ ਆਪਣੇ ਹੈਗਾ ਜਿਹੜੇ ਇਟਲੀ ਦੇ ਪਲੇਅਰ ਆ, ਚਾਰ ਓਵਰਾਂ ਦੇ ਵਿੱਚ ਇਕਤਾਲੀ ਦੌੜਾਂ ਦੇ ਕੇ ਦੋ ਵਿਕਟਾਂ ਕੱਢੀਆਂ ਉਹਨਾਂ ਨੇ। ਤੇ ਗ੍ਰਾਂਟ ਸਟੀਵਰਟ ਚਾਰ ਓਵਰਾਂ ਦੇ ਵਿੱਚ ਇਕਵੰਜਾ ਦੌੜਾਂ ਦੇ ਕੇ ਦੋ ਵਿਕਟਾਂ ਕੱਢੀਆਂ। ਤੇ ਜੇ ਜੇ ਸਮਟਸ ਤਿੰਨ ਓਵਰ ਚੌਵੀ ਦੌੜਾਂ ਦੇ ਕੇ ਇੱਕ ਵਿਕਟ ਕੱਢੀ ਆ। ਤੇ ਆਪਣੇ ਜਿਹੜੇ ਇਟਲੀ ਦੇ ਬੈਟਸਮੈਨ ਆ, ਨਾਮ ਯਾਰ ਇੱਕ ਬੜੇ ਇਹਨਾਂ ਦੇ ਔਖੇ ਆ, ਇਹ ਬੈਂਜਾਮਿਨ ਮਿਨੈਂਤੀ, ਇਹਨਾਂ ਨੇ ਕੱਢਿਆ ਪੱਚੀ ਗੇਂਦਾਂ ਤੇ ਸੱਠ ਦੌੜਾਂ ਬਣਾਈਆਂ, ਬਹੁਤ ਫਾਸਟ ਬੈਟਿੰਗ ਕੀਤੀ ਆ ਬਾਈ। ਤੇ ਗ੍ਰਾਂਟ ਸਟੀਵਰਡ ਤੇਈ ਦੌੜਾਂ ਤੇਈ ਦੋ ਤੇਈ ਬਾਲਾਂ ਤੇ ਪੰਤਾਲੀ ਦੌੜਾਂ ਬਣਾਈਆਂ। ਤੇ ਜਸਟਿਨ ਮੋਸਾਕਾ ਮੋਸਕਾ ਚੌਂਤੀ ਗੇਂਦਾਂ ਤੇ ਤਰਤਾਲੀ ਦੌੜਾਂ ਬਣਾਈਆਂ। ਤੇ ਟੀਮ ਆਲ ਆਊਟ ਹੋ ਗਈ ਆ ਮੇਰੇ ਹਿਸਾਬ ਨਾਲ ਵੀ ਵੀਹ ਓਵਰਾਂ ਦੇ ਵਿੱਚ, ਵੀਹ ਓਵਰ ਵੀ ਖੇਡੇ ਆ, ਲਾਸਟ ਬਾਲ ਤੇ ਵਿਕਟ ਗਈ ਹੋਣੀ ਆ। ਤੇ ਜਵਾਬ ਵਿੱਚ ਜੀ ਜੇਮੀ ਓਵਰਟਨ ਨੇ ਚਾਰ ਓਵਰਾਂ ਦੇ ਵਿੱਚ ਅਠਾਰਾਂ ਦੌੜਾਂ ਦੇ ਕੇ ਤਿੰਨ ਵਿਕਟਾਂ ਕੱਢੀਆਂ ਤੇ ਸੈਮ ਕਰਨ ਨੇ ਤਿੰਨ ਓਵਰਾਂ ਦੇ ਵਿੱਚ ਬਾਈ ਦੌੜਾਂ ਦੇ ਕੇ ਤਿੰਨ ਵਿਕਟਾਂ ਕੱਢੀਆਂ ਤੇ ਜੋਫਰਾ ਆਰਚਰ ਚਾਰ ਓਵਰਾਂ ਦੇ ਵਿੱਚ ਪੈਂਤੀ ਦੌੜਾਂ ਦੇ ਕੇ ਤੇ ਇੱਕ ਦੋ ਵਿਕਟਾਂ ਕੱਢੀਆਂ। ਤੇ ਦੋਸਤੋ, ਇੰਗਲੈਂਡ ਵੀ ਫਿਲਹਾਲ ਆਪਣੇ ਗਰੁੱਪ ਦੇ ਵਿੱਚ ਦੂਜੇ ਨੰਬਰ ਤੇ ਚੱਲ ਰਿਹਾ। ਪਹਿਲੇ ਨੰਬਰ ਤੇ ਵੈਸਟ ਇੰਡੀਜ਼ ਦੀ ਟੀਮ ਚੱਲ ਰਹੀ ਆ, ਉਹ ਤਿੰਨ ਦੇ ਤਿੰਨ ਮੈਚ ਜਿੱਤ ਚੁੱਕੀ ਆ ਤੇ ਇੰਗਲੈਂਡ ਫਿਲਹਾਲ ਇੱਕ ਮੈਚ ਹਾਰਿਆ। ਲਗਭਗ ਮੇਰੇ ਹਿਸਾਬ ਨਾਲ, ਜਿਸ ਹਿਸਾਬ ਨਾਲ ਇਹ ਗਰੁੱਪ ਵਿੱਚ ਇਹਨਾਂ ਦੀ ਪਰਫਾਰਮੈਂਸ ਹੈਗੀ, ਉਹ ਦੋ ਟੀਮਾਂ ਅੱਗੇ ਹੀ ਜਾਣਗੀਆਂ। ਬਾਈ, ਇਸ ਮੈਚ ਦੇ ਵਿੱਚ ਆਸਟ੍ਰੇਲੀਆ ਦੀ ਟੀਮ ਜਿਹੜੀ ਆ ਵੀ ਪਹਿਲਾਂ ਬੈਟਿੰਗ ਕਰਨ ਉਤਰੀ ਸੀ। ਪਹਿਲੇ ਸਾਢੇ ਅੱਠ ਓਵਰ ਆਸਟ੍ਰੇਲੀਆ ਦੀ ਟੀਮ ਯਾਰ ਇੰਨਾ ਸੋਹਣਾ ਚੱਲ ਰਹੀ ਸੀ, ਲੱਗਦਾ ਸੀ ਵੀ ਆਸਟ੍ਰੇਲੀਆ ਜਿਹੜੀ ਪਹਿਲਾਂ ਵਾਲੀ ਉਹ ਵਾਪਸ ਆ ਚੁੱਕੀ ਆ ਫਾਰਮ ਦੇ ਵਿੱਚ। ਅੱਠ ਪੁਆਇੰਟ ਤਿੰਨ ਓਵਰਾਂ ਦੇ ਵਿੱਚ ਇੱਕ ਸੌ ਚਾਰ ਦੌੜਾਂ ਸੀ। ਪਹਿਲੀ ਓਪਨਰ ਜੋੜੀ ਨੇ ਇੱਕ ਸੌ ਚਾਰ ਰਨ ਦੀ ਪਾਰਟਨਰਸ਼ਿਪ ਕੀਤੀ। ਇਹ ਮੈਚ ਇੰਨਾ ਕੁ ਸੋਹਣਾ ਉਦੋਂ ਲੱਗਿਆ ਵੀ ਆਸਟ੍ਰੇਲੀਆ ਨੇ ਇਹ ਮੈਚ ਇੱਕ ਤਰਫਾ ਲੈ ਜਾਣਾ। ਤੇ ਜਿਹਦੇ ਵਿੱਚ ਮਿਚ ਮਾਰਸ਼ ਨੇ ਬਣਾਏ ਕੈਪਟਨ ਸਾਹਿਬ ਸਤਾਈ ਗੇਂਦਾਂ, ਚੁਰੰਜਾ ਰਨ, ਅੱਠ ਚੌਕੇ, ਦੋ ਛੱਕੇ। ਤੇ ਟਰੈਵਿਸ ਹੈੱਡ ਮੈਂ ਤੀਸਰੇ ਮੈਚ ਵਿੱਚ ਆ ਕੇ ਚੱਲਿਆ ਇਹ, ਉਨੱਤੀ ਗੇਂਦਾਂ, ਛਪੰਜਾ ਰਨ, ਸੱਤ ਚੌਕੇ, ਤਿੰਨ ਛੱਕੇ, ਇੱਕ ਸੌ ਤਰਾਨਵੇਂ ਦੀ ਸਟ੍ਰਾਈਕ ਰੇਟ ਨਾਲ ਇਹ ਖੇਡਿਆ ਤੇ ਮਿਚ ਮਾਰਸ਼ ਖੇਡਿਆ ਦੋ ਸੌ ਦੀ ਸਟ੍ਰਾਈਕ ਰੇਟ ਨਾਲ। ਯਾਰ, ਇੰਨੀ ਸਟ੍ਰਾਈਕ ਰੇਟ ਹੋਣ ਤੋਂ ਬਾਵਜੂਦ ਵੀ ਉਸ ਤੋਂ ਬਾਅਦ ਕੰਮ ਜਮਾਂ ਹੀ ਇਹਨਾਂ ਦਾ ਠੰਡਾ ਪੈ ਗਿਆ। ਕੈਮਰਨ ਗ੍ਰੀਨ ਨੇ ਬਣਾਏ ਸੱਤਾਂ ਗੇਂਦਾਂ ਦੇ ਤਿੰਨ ਰਨ, ਟਰੈਵਿਸ ਹੈਡ ਨੇ, ਟਿਮ ਡੇਵਿਡ ਨੇ ਸੌਰੀ, ਪੰਜ ਗੇਂਦਾਂ ਦੇ ਛੇ ਰਨ। ਉਸ ਤੋਂ ਬਾਅਦ ਥੋੜ੍ਹੇ ਸਮੇਂ ਲਈ ਆਪਣੇ ਜੋਸ਼ ਇੰਗਲਿਸ਼ ਤੇ ਮੈਕਸਵੈਲ ਨੇ ਪਾਰੀ ਨੂੰ ਸੰਭਾਲਿਆ, ਪਰ ਰਨ ਰੇਟ, ਸਟ੍ਰਾਈਕ ਰੇਟ ਦੋਵਾਂ ਦੀ ਡੇਢ ਸੌ ਤੋਂ ਥੱਲੇ ਰਹੀ। ਤੇ ਇੰਗਲਿਸ਼ ਨੇ ਬਣਾਏ ਆ ਜੀ ਬਾਈ ਗੇਂਦਾਂ ਤੇ ਸਤਾਈ ਦੌੜਾਂ ਤੇ ਮੈਕਸਵੈਲ ਨੇ ਪੰਦਰਾਂ ਗੇਂਦਾਂ ਤੇ ਬਾਈ ਦੌੜਾਂ। ਉਸ ਤੋਂ ਬਾਅਦ ਫੇਰ ਸਾਰੇ ਖਿਡਾਰੀ ਬਈ ਕੋਈ ਮੇਰੇ ਹਿਸਾਬ ਨਾਲ ਦਸ ਦੇ ਅੰਕੜੇ ਤੱਕ ਪਹੁੰਚਿਆ ਹੀ ਨਹੀਂ। ਸਟੋਇਨਿਸ ਛੇ ਗੇਂਦਾਂ ਚਾਰ ਦੌੜਾਂ, ਕੌਨਲੀ ਚਾਰ ਗੇਂਦਾਂ ਤਿੰਨ ਦੌੜਾਂ ਤੇ ਬਾਰਟਲੈਟ ਤਿੰਨ ਗੇਂਦਾਂ ਜ਼ੀਰੋ ਦੌੜ ਤੇ ਨਾਥਨ ਐਲਿਸ ਦੋ ਗੇਂਦਾਂ ਜ਼ੀਰੋ ਦੌੜ ਤੇ ਐਡਮਿਨ ਜੰਪਾ ਇੱਕ ਤੇ ਇੱਕ। ਬਾਈ, ਕੀ ਹੋ ਗਿਆ ਆਸਟ੍ਰੇਲੀਆ ਦੀ ਟੀਮ ਨੂੰ? ਜਿਹੜੀ ਟੀਮ ਕ੍ਰਿਕਟ ਦੇ ਵਿੱਚ ਆਪਣਾ ਵਜੂਦ ਰੱਖਦੀ ਸੀ, ਕੋਈ ਵੀ ਟੀਮ ਡਰਦੀ ਸੀ, ਵੱਡੀਆਂ ਵੱਡੀਆਂ ਟੀਮਾਂ, ਤੇ ਅਸਟ srilanka ਦੀ ਟੀਮ ਨੂੰ ਅੱਜ ਦੇ ਦੌਰ ਵਿੱਚ ਸਭ ਤੋਂ ਲੋ, ਯਾਨੀ ਕਿ ਸਭ ਤੋਂ ਤਾਂ ਨਹੀਂ ਕਹਿ ਸਕਦੇ, ਮੀਡੀਅਮ ਲੋ ਰੈਂਕ ਰੈਂਕ ਵਾਲੀਆਂ ਟੀਮਾਂ ਦੇ ਵਿੱਚ ਮੰਨਿਆ ਜਾਂਦਾ। ਪਰ ਯਾਰ ਪੜ੍ਹਨੇ ਪਾ ਛੱਡਿਆ। ਇੱਕ ਟਾਈਮ ਜਦੋਂ srilanka ਦੀ ਟੀਮ ਦੀ ਬੈਟਿੰਗ ਦੀ ਸ਼ੁਰੂਆਤ ਹੋਈ ਹੈ ਨਾ, ਪਹਿਲੀ ਪਹਿਲਾ ਖਿਡਾਰੀ ਇਹਨਾਂ ਦਾ ਜਿਹੜਾ ਪਰੇਰਾ ਆ, ਉਹ ਅੱਠ ਦੇ ਸਕੋਰ ਦੇ, ਪੂਰੀ ਟੀਮ ਦੇ ਅੱਠ ਦੇ ਸਕੋਰ ਤੇ ਪਹਿਲੀ ਵਿਕਟ ਦੂਜੇ ਓਵਰ ਦੇ ਵਿੱਚ ਜਾ ਚੁੱਕੀ ਸੀ ਤੇ ਇੱਕ ਸਕੋਰ ਬਣਾ ਕੇ ਆਊਟ ਹੋਇਆ। ਉਦੋਂ ਲੱਗਦਾ ਸੀ ਵਾਕਿਆ ਵੀ ਯਾਰ ਆਸਟ੍ਰੇਲੀਆ ਆਸਟ੍ਰੇਲੀਆ ਹੀ ਆ, ਇਹਨਾਂ ਨੇ ਆਪਣਾ ਕਰਤੱਵ ਦਿਖਾ ਕੇ ਇਹ ਮੈਚ ਲੈ ਜਾਣਾ। ਤਾਂ ਪਰ ਜਿਹੜੀ ਉਸ ਤੋਂ ਬਾਅਦ ਤੇ ਮੈਂਡੀ ਕੁਸ਼ਲ ਮੈਂਡਿਸ ਤੇ ਪੁਥਮ ਨਿਸਾਂਕਾ ਦੇ ਵਿਚਕਾਰ ਜਿਹੜੀ ਪਾਰਟਨਰਸ਼ਿਪ ਹੋਈ ਆ ਨਾ, ਤੇ ਇਸ ਵਿੱਚ ਇਸ ਟੀ ਟਵੰਟੀ ਵਰਲਡ ਕੱਪ ਦਾ ਪਹਿਲਾ ਸ਼ਤਕ ਵੀ ਜਿਹੜਾ ਨਿਸਾਂਕਾ ਦੇ ਹਿੱਸੇ ਆਇਆ। ਤੇ ਹਾਲੇ ਤੱਕ ਇਸ ਵਰਲਡ ਕੱਪ ਵਰਲਡ ਕੱਪ ਦੇ ਵਿੱਚ ਕੋਈ ਸ਼ਤਕ ਨਹੀਂ ਆਇਆ ਸੀ, ਉਹ ਨਿਸਾਂਕਾ ਦੇ ਹਿੱਸੇ ਆਇਆ। ਦਸ ਚੌਕੇ ਤੇ ਪੰਜ ਛੱਕੇ ਉਹਨੇ ਲਗਾ ਕੇ ਜਿਹੜਾ ਸ਼ਤਕ ਪੂਰਾ ਕੀਤਾ, ਇੱਕ ਸੌ ਬਾਨਵੇਂ ਦੀ ਸਟ੍ਰਾਈਕ ਰੇਟ ਨਾਲ ਬਣਾਇਆ। ਤੇ ਫੇਰ ਲੱਗਾ ਜਦੋਂ ਮੈਂਡਿਸ ਸਾਹਿਬ ਆਊਟ ਹੋ ਗਏ ਤੇ ਮਤਲਬ ਲੱਗਦਾ ਸੀਗਾ ਵੀ ਥੋੜ੍ਹੀ ਜਿਹੀ ਹੁਣ ਇਹਨਾਂ ਦੇ ਸਕੋਰਾਂ ਨੂੰ ਬ੍ਰੇਕ ਲੱਗੂਗੀ, ਪਰ ਉਸ ਵਿਕਟ ਡਿੱਗੀ ਦਾ ਇਹਨਾਂ 'ਤੇ ਕੋਈ ਅਸਰ ਵੀ ਨਹੀਂ ਹੋਇਆ। ਤੇ ਰਤਨਾਇਕੇ ਨੇ ਪੰਦਰਾਂ ਗੇਂਦਾਂ ਦੇ ਵਿੱਚ ਗਰਾਊਂਡਡ ਸ਼ਾਟ ਖੇਡੇ ਆ, ਛੇ ਦੇ ਛੇ ਚੌਕੇ ਮਾਰੇ ਉਹਨੇ ਤੇ ਛੇ ਚੌਕੇ ਚੌਵੀ, ਚੌਵੀ ਰਨ ਉਹਦੇ ਚੌਕਿਆਂ ਦੇ ਸੀਗੇ ਤੇ ਅਠਾਈ ਦੌੜਾਂ ਟੋਟਲ ਬਣਾਈਆਂ, ਤੇ ਮਤਲਬ ਵੀ ਚਾਰ ਰਨ ਸਿਰਫ ਉਹਨੇ ਆਪਣੀ ਪਾਰੀ ਦੇ ਵਿੱਚ ਭੱਜ ਕੇ ਲਏ ਆ। ਤੇ ਉਸ ਤੋਂ ਬਾਅਦ ਸਾਰੇ ਜਿਹੜੇ ਬੈਟਸਮੈਨ ਇਹਨਾਂ ਦੇ ਧਰੇ ਧਰਾਏ ਰਹਿ ਗਏ। ਤੇ ਤਦ ਤੱਕ ਅਠਾਰ੍ਹਵੇਂ ਓਵਰ ਦੇ ਵਿੱਚ ਜਦੋਂ ਅਠਾਰਾਂ ਓਵਰ ਕੰਪਲੀਟ ਹੋ ਗਏ ਤੇ ਇੱਕ ਸੌ ਇਕਿਆਸੀ ਦਾ ਟਾਰਗੇਟ ਜਿਹੜਾ srilanka ਨੇ ਚੇਜ਼ ਕਰ ਲਿਆ ਸੀ। ਇਸ ਗਰੁੱਪ ਦੇ ਵਿੱਚ ਲੱਗਦਾ ਸੀਗਾ ਵੀ ਜਿਹੜੀ ਹੈ ਨਾ zimbabwe ਵਰਗੀ ਟੀਮ ਨੇ ਤਾਂ ਕਦੇ ਸੋਚਿਆ ਵੀ ਨਹੀਂ ਹੋਣਾ ਅਸੀਂ ਸੁਪਰ ਸਿਕਸ ਨੂੰ ਖੇਡ ਕੇ ਪਾਰ ਕਰਕੇ ਅਗਲੇ ਰਾਊਂਡ ਵਿੱਚ ਜਾਵਾਂਗੇ, ਤੇ australia ਨੇ ਕਦੇ ਵੀ ਨਹੀਂ ਸੋਚਿਆ ਹੋਣਾ ਵੀ ਅਸੀਂ ਇਸੇ ਰਾਊਂਡ ਦੇ ਵਿੱਚੋਂ ਕਿਤੇ ਬਾਹਰ ਹੋ ਜਾਵਾਂਗੇ। ਪਰ ਕੰਗਾਰੂਆਂ ਨੂੰ ਪਹਿਲਾਂ zimbabwe ਨੇ ਭਜਾਇਆ ਤੇ ਹੁਣ srilanka ਨੇ ਭਜਾਇਆ। ਇਹ ਸੀ ਦੋਸਤੋ ਇਸ ਮੈਚ ਦਾ ਹਾਲ। ਤੇ ਤਕੜੀਆਂ ਦੇਸ਼ਾਂ ਦੀ ਕ੍ਰਿਕਟ ਕਿੱਥੇ ਜਾ ਰਹੀ ਆ। australia ਦੀ ਕ੍ਰਿਕਟ ਜਿਹੜੀ ਟੀ ਟਵੰਟੀ ਫੋਰਮੈਟ ਦੇ ਵਿੱਚ ਬਹੁਤ ਨਿਘਾਰ ਵੱਲ ਜਾ ਰਹੀ ਆ, ਤੇ ਕਦੇ ਇਸ ਟੀਮ ਦੇ ਵਿੱਚ ਇਹ ਨਹੀਂ ਹੋਇਆ ਵੀ ਫਲਾਨੇ ਖਿਡਾਰੀ ਖੇਡਣਗੇ ਤਾਂ ਟੀਮ ਸਟਰੋਂਗ ਰਹੂਗੀ, ਤੇ ਪਰ ਇਹ ਇਹਨਾਂ ਦੇ ਟੀਮ ਦੇ ਵਿੱਚ ਖਲਬਲੀ ਦਿਖੀ ਆ ਜੀ। ਪੈਟ ਕਮਿੰਸ ਤੇ ਜੋਸ਼ ਹੇਜ਼ਲਵੁੱਡ ਤੋਂ ਬਿਨਾਂ ਇਸ ਟੀਮ ਦਾ ਕੋਈ ਔਰਾ ਨਹੀਂ। ਜਦੋਂ ਉਹ ਦੋ ਖਿਡਾਰੀ ਟੀਮ ਦੇ ਵਿੱਚ ਹੁੰਦੇ, ਟੀਮ ਦਾ ਇੱਕ ਔਰਾ ਹੁੰਦਾ। ਪੇਪਰ ਵਰਕ ਵਿੱਚ ਵੀ ਤੇ ਗਰਾਊਂਡ ਦੇ ਲੈਵਲ 'ਤੇ ਵੀ ਇਹ ਟੀਮ ਫੇਰ ਇੰਨੀ ਕੁ ਸਟਰੋਂਗ ਦਿਖਦੀ ਆ। ਦੂਜੀਆਂ ਟੀਮਾਂ ਜਿਹੜੀ ਬੋਲਿੰਗ ਸਟਰੈਂਥ ਹੈਗੀ ਆ, ਕੋਈ ਵੀ ਇਹਨਾਂ ਦੇ ਨੇੜੇ ਤੇੜੇ ਨਹੀਂ ਦਿਖਦੀ। ਪਰ ਜਮਾ ਉਲਟ ਹੋਇਆ ਯਾਰ, srilanka ਨੂੰ ਮੈਂ ਇਸ ਮੈਚ ਦੇ ਵਿੱਚ ਖੇਡਦੇ ਦੇਖਿਆ, ਉਹਨਾਂ ਨੇ ਇਸ ਨੂੰ ਇੱਦਾਂ ਲਿਆ ਵੀ ਜਿੱਦਾਂ ਆਪਾਂ ਕੋਈ ਤੁਰੇ ਨਹੀਂ ਜਾਂਦੇ ਗਲੀ 'ਚ ਜਵਾਕ ਖੇਡਦੇ ਹੁੰਦੇ, ਆਪਾਂ ਕਹਿੰਦੇ ਓਏ ਯਾਰ ਆਹ ਪ੍ਰਾਹੁਣਾ ਆਇਆ, ਇਹਨੂੰ ਚਾਰ ਬੋਲਾਂ ਖਿਡਾਓ ਸਾਡੇ ਬੰਦੇ ਨੂੰ। ਉਹ ਜਵਾਕ ਬੋਲਾਂ ਪਾਉਂਦੇ ਆ, ਕਦੇ ਐਂ ਮਾਰਦਾ, ਕਦੇ ਐਂ ਮਾਰਦਾ। srilanka ਨੇ australia ਨੂੰ ਇਸ ਮੈਚ ਦੇ ਵਿੱਚ ਇਸ ਤਰੀਕੇ ਨਾਲ ਕੁੱਟਿਆ। ਚੰਗੇ ਚੰਗੇ ਦੇਸ਼ਾਂ ਦੀ ਜਿਹੜੀ ਕ੍ਰਿਕਟ ਆ ਨਿਘਾਰ ਵੱਲ ਜਾ ਰਹੀ ਆ। ਫਿਲਹਾਲ ਇੰਡੀਆ ਸਟਰੋਂਗ ਦੇਖ ਰਿਹਾ, ਵੈਸਟ ਇੰਡੀਜ਼ ਸਟਰੋਂਗ ਦੇਖ ਰਿਹਾ, ਤੇ ਆਪਣੇ ਨਿਊਜ਼ੀਲੈਂਡ ਦੀ ਟੀਮ ਵੀ ਜਿਹੜੀ ਆ ਕੰਸਿਸਟੈਂਟ ਹੈਗੀ ਆ। ਲਗਭਗ ਇਹਨਾਂ ਟੀਮਾਂ ਦੇ ਵਿੱਚੋਂ ਜਿਹੜੀਆਂ ਮੇਰੇ ਹਿਸਾਬ ਨਾਲ ਵੀ ਕੁਛ ਚਾਰ। ਮੇਰੇ ਮੇਰੇ ਇੱਕ ਪਰਸਨਲੀ ਹੈਗਾ ਆ ਵੀ ਜਿਹੜੀ ਵੈਸਟ ਇੰਡੀਜ਼ ਦੀ ਟੀਮ ਆ, ਮੈਨੂੰ ਲੱਗਦਾ ਵੀ ਉਹ ਫਾਈਨਲ ਤੱਕ ਜਾਊਗੀ ਜਾਊਗੀ। ਦੂਸਰੀ ਟੀਮ ਇੰਡੀਆ ਹੋ ਸਕਦੀ ਆ ਤੇ ਜਾਂ ਕੋਈ ਹੋਰ ਵੀ ਹੋ ਸਕਦੀ ਆ। ਜੇ ਦਿਲੋਂ ਚਾਹੀਏ ਤੇ ਇੰਡੀਆ ਹੀ ਹੋਣੀ ਚਾਹੀਦੀ ਆ, ਪਰ ਦਿਮਾਗ ਵਿੱਚ ਕਈ ਹੋਰ ਵੀ ਟੀਮਾਂ ਟਣਕਦੀਆਂ। ਬਾਕੀ ਸਮੇਂ ਦੇ ਗਰਭ ਦੇ ਵਿੱਚ ਸਾਰਾ ਕੁਝ ਪਿਆ, ਹੌਲੀ ਹੌਲੀ ਸਾਰਾ ਕੁਝ ਬਾਹਰ ਆ ਜਾਣਾ। ਸੋ ਦੋਸਤੋ, ਇਹ ਸੀ ਆਪਣੇ ਮੈਚਾਂ ਦੀ ਅੱਜ ਦੀ ਪੜਚੋਲ। ਤੁਹਾਨੂੰ ਵੀਡੀਓ ਕਿਵੇਂ ਲੱਗੀ ਤੇ ਆਪਣੀ ਕਮੈਂਟਾਂ ਵਿੱਚ ਰਾਏ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲੈਣਾ, ਤੁਹਾਡਾ ਕੋਈ ਪੈਸਾ ਨਹੀਂ ਲੱਗਣਾ ਤੇ ਪਰ ਸਾਡਾ ਸਾਡੇ ਸਿਰ ਤੇ ਤੁਹਾਡਾ ਹੱਥ ਰੱਖਿਆ ਜਾਣਾ। ਸੋ ਦੋਸਤੋ, ਇਹ ਸੀ ਆਪਣੇ ਅੱਜ ਦੇ ਮੈਚ ਦਾ ਵਿਊ ਤੇ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ ਦੇ ਵਿੱਚ। ਤਬ ਤੱਕ ਲਈ ਰੱਬ ਰੱਖਾ, ਬਾਏ।